ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਰਾਤ ਦੇ ਅਸਮਾਨ ਤੋਂ ਚੰਦ ਗਾਇਬ ਹੋ ਜਾਵੇ ਤਾਂ ਕੀ ਹੋਵੇਗਾ? ਚੰਦ ਸਿਰਫ ਰੋਮਾਂਸ ਦੀ ਨਿਸ਼ਾਨੀ ਨਹੀਂ ਹੈ, ਇਹ ਧਰਤੀ ਦੇ ਜੀਵਨ ਦਾ ਰਖਵਾਲਾ ਹੈ। ਅੱਜ ਅਸੀਂ ਜਾਣਾਂਗੇ ਕਿ ਚੰਦ ਨਾ ਹੋਵੇ ਤਾਂ ਧਰਤੀ ਤੇ ਕਿਹੜੇ ਡਰਾਉਣੇ ਬਦਲਾਅ ਹੋ ਸਕਦੇ ਨੇ। ਭਾਗ ਪਹਿਲਾ। ਚੰਦ ਧਰਤੀ ਦੇ ਸਮੁੰਦਰ ਨਾਲ ਇੱਕ ਮਜ਼ਬੂਤ ਗ੍ਰੈਵਿਟੀ ਸੰਬੰਧ ਬਣਾਉਂਦਾ ਹੈ। ਇਹ ਗ੍ਰੈਵਿਟੀ ਕਾਰਨ ਹੀ ਜਵਾਰ ਭਾਟੇ ਬਣਦੇ ਨੇ। ਦੱਸ ਦਈਏ ਕਿ ਸਮੁੰਦਰ ਦੀਆਂ ਲਹਿਰਾਂ ਨੂੰ ਉੱਪਰ ਜਾਣ ਨੂੰ ਜਵਾਰ ਅਤੇ ਥੱਲੇ ਆਉਣ ਨੂੰ ਭਾਟਾ ਕਿਹਾ ਜਾਂਦਾ ਹੈ। ਜੇ ਚੰਦ ਨਾ ਹੋਵੇ ਤਾਂ ਜਵਾਰ ਭਾਟੇ ਲਗਭਗ ਦਸ ਗੁਣਾ ਕਮਜ਼ੋਰ ਹੋ ਜਾਣਗੇ। ਇਸ ਨਾਲ ਸਮੁੰਦਰੀ ਜੀਵਾਂ ਦਾ ਪੂਰਾ ਇਕੋਸਿਸਟਮ ਟੁੱਟ ਜਾਵੇਗਾ ਤੇ ਇਹ ਤਬਦੀਲੀਆਂ ਬਹੁਤ ਤੇਜ਼ ਅਤੇ ਵਿਨਾਸ਼ਕਾਰੀ ਹੋਣਗੀਆਂ, ਜਿਸ ਨਾਲ ਸਮੁੰਦਰੀ ਜੀਵ ਜਿਵੇਂ ਕਿ ਕਰੈਬ, ਮੱਛੀਆਂ ਅਤੇ ਕਈ ਕੋਰਲ ਪ੍ਰਜਾਤੀਆਂ ਉਹ ਮਰ ਜਾਣਗੀਆਂ। ਧਰਤੀ ਦਾ ਝੁਕਾਅ ਅਤੇ ਮੌਸਮ। ਚੰਦ ਧਰਤੀ ਦੇ ਧੁਰੇ ਨੂੰ ਸਥਿਰ ਰੱਖਦਾ ਹੈ। ਅੱਜ ਧਰਤੀ ਦਾ ਝੁਕਾਅ ਲਗਭਗ ਤੇਈ ਡਿਗਰੀ ਹੈ। ਇਸ ਕਰਕੇ ਹੀ ਮੌਸਮ ਬਣਦੇ ਨੇ। ਜੇ ਚੰਦ ਨਾ ਹੋਵੇ ਤਾਂ ਧਰਤੀ ਦਾ ਝੁਕਾਅ ਬੇਕਾਬੂ ਤਰੀਕੇ ਨਾਲ ਬਦਲ ਸਕਦਾ ਹੈ। ਕਈ ਵਾਰ ਧਰਤੀ ਜ਼ੀਰੋ ਡਿਗਰੀ ਤੇ ਅਤੇ ਕਈ ਵਾਰ ਪਚਾਸੀ ਡਿਗਰੀ ਤੇ ਆ ਸਕਦੀ ਹੈ। ਇਸ ਦਾ ਨਤੀਜਾ ਹੋਵੇਗਾ, ਕਦੇ ਅੰਟਾਰਕਟਿਕ ਖੇਤਰ ਬਹੁਤ ਜ਼ਿਆਦਾ ਗਰਮ ਹੋ ਜਾਵੇਗਾ ਅਤੇ ਕਦੇ ਰੇਗਿਸਤਾਨ ਵਿੱਚ ਬਰਫ਼ ਪੈ ਜਾਵੇਗੀ। ਮੌਸਮ ਬਿਲਕੁਲ ਅਸਥਿਰ ਹੋ ਜਾਵੇਗਾ ਅਤੇ ਜੀਵਨ ਲਈ ਖਤਰਾ ਬਣ ਜਾਵੇਗਾ। ਭਾਗ ਤੀਜਾ, ਜਾਨਵਰਾਂ ਤੇ ਪ੍ਰਭਾਵ। ਕਈ ਜਾਨਵਰਾਂ ਦੀਆਂ ਗਤੀਵਿਧੀਆਂ ਚੰਦ ਦੀ ਰੋਸ਼ਨੀ ਤੇ ਨਿਰਭਰ ਕਰਦੀਆਂ ਨੇ। ਉਦਾਹਰਣ ਲਈ ਸਮੁੰਦਰੀ ਕਛੂਏ, ਜੋ ਚੰਦ ਦੀ ਰੋਸ਼ਨੀ ਦੇ ਆਧਾਰ ਤੇ ਸਮੁੰਦਰ ਵੱਲ ਵਾਪਸ ਜਾਂਦੇ ਨੇ। ਕਈ ਪੰਛੀ ਅਤੇ ਕੀਟ ਰਾਤ ਨੂੰ ਚੰਦ ਦੀ ਰੋਸ਼ਨੀ ਨਾਲ ਆਪਣੀ ਉਡਾਣ ਤੈਅ ਕਰਦੇ ਨੇ। ਚੰਦ ਤੋਂ ਬਿਨਾਂ ਉਹਨਾਂ ਦੀ ਦਿਸ਼ਾ ਭਟਕ ਜਾਵੇਗੀ, ਜਿਸ ਨਾਲ ਉਹ ਮਰ ਸਕਦੇ ਨੇ ਜਾਂ ਵਾਪਸ ਜਾਣ ਦੇ ਰਸਤੇ ਗੁਆ ਸਕਦੇ ਨੇ। ਕਈ ਜਾਨਵਰ ਜੋ ਰਾਤ ਸਮੇਂ ਹੀ ਬਿਹਤਰ ਦੇਖ ਪਾਉਂਦੇ ਨੇ ਤੇ ਸ਼ਿਕਾਰ ਕਰਦੇ ਨੇ, ਉਹ ਭੁੱਖ ਨਾਲ ਹੀ ਮਰ ਜਾਣਗੇ। ਭਾਗ ਚੌਥਾ, ਮਨੁੱਖੀ ਜੀਵਨ ਤੇ ਅਸਰ। ਚੰਦ ਤੋਂ ਬਿਨਾਂ ਮਨੁੱਖੀ ਜੀਵਨ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਵੇਗਾ। ਚੰਦ ਦੀ ਗ੍ਰੈਵਿਟੀ ਧਰਤੀ ਦੀ ਘੁੰਮਣ ਦੀ ਗਤੀ ਨੂੰ ਹੌਲੀ ਕਰਦੀ ਹੈ। ਜੇ ਚੰਦ ਨਾ ਹੋਵੇ ਤਾਂ ਧਰਤੀ ਦੇ ਦਿਨ ਸਿਰਫ ਛੇ ਤੋਂ ਅੱਠ ਘੰਟੇ ਦੇ ਰਹਿ ਜਾਣਗੇ। ਇਸ ਨਾਲ ਸੂਰਜ ਦੀ ਗਰਮੀ ਵੱਧ ਸਮੇਂ ਲਈ ਕਿਸੇ ਹਿੱਸੇ ਤੇ ਪਵੇਗੀ, ਜੋ ਤਾਪਮਾਨ ਨੂੰ ਬਹੁਤ ਜ਼ਿਆਦਾ ਵਧਾ ਸਕਦੀ ਹੈ। ਦੱਸ ਦਈਏ ਕਿ ਇਸ ਨਾਲ ਕਿਸਾਨੀ ਵੀ ਪ੍ਰਭਾਵਿਤ ਹੋਵੇਗੀ। ਨੀਂਦ ਦੇ ਚੱਕਰ ਟੁੱਟ ਜਾਣਗੇ ਅਤੇ ਜੀਵਨ ਦੀ ਰਿਦਮ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਵੇਗੀ। ਭਾਗ ਪੰਜਵਾਂ, ਧਰਤੀ ਦਾ ਦ੍ਰਿਸ਼ ਤੇ ਹਨੇਰੀਆਂ ਰਾਤਾਂ। ਚੰਦ ਦੇ ਬਿਨਾਂ ਰਾਤਾਂ ਬਿਲਕੁਲ ਹਨੇਰੀਆਂ ਹੋ ਜਾਣਗੀਆਂ। ਕੁਦਰਤੀ ਚਾਨਣ ਘਟਣ ਨਾਲ ਕਈ ਪ੍ਰਜਾਤੀਆਂ ਦਾ ਜੀਵਨ ਮੁਸ਼ਕਲ ਹੋ ਜਾਵੇਗਾ। ਰਾਤਾਂ ਠੰਡੀਆਂ ਤੇ ਡਰਾਉਣੀਆਂ ਹੋ ਜਾਣਗੀਆਂ।
ਧਰਤੀ ਦਾ ਸੰਤੁਲਨ, ਮੌਸਮ ਅਤੇ ਈਕੋਸਿਸਟਮ ਸਭ ਚੰਦ ਨਾਲ ਜੁੜੇ ਹੋਏ ਨੇ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਰਾਤ ਨੂੰ ਚੰਦ ਨੂੰ ਦੇਖੋ, ਇਸ ਨੂੰ ਸਿਰਫ਼ ਸੁੰਦਰ ਗੋਲ ਚਾਨਣ ਨਾ ਸਮਝੋ। ਇਹ ਧਰਤੀ ਦੀ ਜ਼ਿੰਦਗੀ ਦਾ ਰਾਖਾ ਹੈ। ਚੰਦ ਹੈ ਤਾਂ ਜੀਵਨ ਹੈ।